ਲੈਣ ਦੇ ਲਈ ਵੱਡੇ ਪੁਲਿਸ ਬਲ ਦੇ ਨਾਲ ਧਾਵਾ ਬੋਲਿਆ ਗਿਆ। ਤੇ ਦੱਸ ਦਈਏ, ਜਦੋਂ ਕਿਸਾਨਾਂ ਨੂੰ ਪਤਾ ਲੱਗਾ ਕਿ ਉਹਨਾਂ ਦੀਆਂ ਜ਼ਮੀਨਾਂ ਉੱਪਰ ਮਸ਼ੀਨਾਂ ਚਲਾਈਆਂ ਜਾ ਰਹੀਆਂ ਨੇ, ਤਾਂ ਤੁਰੰਤ ਕਿਸਾਨ ਇਕੱਠੇ ਹੋ ਕੇ ਇਸ ਦਾ ਵਿਰੋਧ ਕਰਨ ਪਹੁੰਚੇ। ਤੇ ਦੱਸ ਦਈਏ, ਪੁਲਿਸ ਵੱਲੋਂ ਬਿਨਾਂ ਕਿਸੇ ਗੱਲਬਾਤ ਦੇ ਤੁਰੰਤ ਕਿਸਾਨਾਂ ਤੇ ਲਾਠੀਚਾਰਜ ਕਰਨਾ ਜਿਹੜਾ ਹੈ ਸ਼ੁਰੂ ਕਰ ਦਿੱਤਾ ਗਿਆ ਤੇ ਬਹੁਤ ਸਾਰੇ ਕਿਸਾਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਬੀਬੀਆਂ ਨੂੰ ਵੀ ਗ੍ਰਿਫਤਾਰ ਕਰਕੇ ਅਲੱਗ-ਅਲੱਗ ਥਾਣਿਆਂ ਵਿੱਚ ਲਿਜਾਂਦਾ ਗਿਆ ਹੈ। ਤੇ ਉੱਥੇ ਹੀ ਕਿਸਾਨ ਆਗੂਆਂ ਨੇ ਦੱਸਿਆ ਕਿ ਸਰਕਾਰ ਜ਼ਬਰ ਜ਼ੁਲਮ ਜਿਹੜਾ ਹੈ ਉਹ ਕਰ ਰਹੀ ਹੈ ਤੇ ਕਿਸਾਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਦਾ ਬਹੁਤ ਹੀ ਘੱਟ ਰੇਟ ਮਿਲ ਰਿਹਾ ਹੈ, ਜਿਸ ਦਾ ਕਿਸਾਨ ਵਿਰੋਧ ਕਰ ਰਹੇ ਨੇ ਤੇ ਪਰ ਸਰਕਾਰ ਰੇਟ ਦੇਣ ਦੀ ਬਜਾਏ ਉਹਨਾਂ ਉੱਪਰ ਰੋਜ਼ਾਨਾ ਲਾਠੀਚਾਰਜ ਕਰ ਰਹੀ ਹੈ। ਤੇ ਉੱਥੇ ਹੀ ਭਗਵੰਤ ਮਾਨ ਦਾ ਇਹ ਅਸਲ ਚਿਹਰਾ ਸਾਰੇ ਲੋਕਾਂ ਸਾਹਮਣੇ ਆ ਗਿਆ ਹੈ। ਤੇ ਇੱਕ ਪਾਸੇ ਕਿਸਾਨ ਹਤਾਸ਼ੀ ਹੋਣ ਦੇ ਕਾਰਨ ਜਿਹੜੀ ਹੈ ਉਹ ਗੱਲਾਂ ਕਰ ਰਹੇ ਨੇ ਤੇ ਦੂਜੇ ਪਾਸੇ ਬਜ਼ੁਰਗ ਬੀਬੀਆਂ ਉੱਤੇ ਅਤੇ ਬਜ਼ੁਰਗਾਂ ਕਿਸਾਨਾਂ ਉੱਤੇ ਰੋਜ਼ਾਨਾ ਲਾਠੀਚਾਰਜ ਜਿਹੜਾ ਹੈ ਉਹ ਕਰਨਾ ਕਿੱਥੋਂ ਦਾ ਇਨਸਾਫ ਹੈ, ਲੋਕਾਂ ਵੱਲੋਂ ਸਵਾਲ ਖੜੇ ਕੀਤੇ ਜਾ ਰਹੇ ਨੇ। ਤੇ ਉੱਥੇ ਹੀ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਵੱਡਾ ਜ਼ਬਰ ਕਰਦੇ ਹੋਏ ਅੱਸੀ ਸਾਲ ਤੋਂ ਉੱਪਰ ਦੇ ਜਿਹੜੀਆਂ ਬੀਬੀਆਂ ਨੇ ਉਹਨਾਂ ਨੂੰ ਉਹਨਾਂ ਦੀ ਖਿੱਚਧੂਹ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਉਹਨਾਂ ਤੇ ਇਸ ਦੌਰਾਨ ਬੀਬੀਆਂ ਦੇ ਕੱਪੜੇ ਵੀ ਜਿਹੜੇ ਨੇ ਉਹ ਪਾੜੇ ਗਏ ਨੇ ਤੇ ਪੁਲਿਸ ਵੱਲੋਂ ਇਹ ਹਰਕਤ ਜਿਹੜੀ ਹੈ ਉਹ ਕੀਤੀ ਗਈ ਹੈ, ਜਿੱਥੇ ਬੀਬੀਆਂ ਦੇ ਕੱਪੜੇ ਪਾੜੇ ਗਏ ਨੇ ਤੇ ਪੁਲਿਸ ਵੱਲੋਂ ਗ੍ਰਿਫਤਾਰ ਕਰਕੇ ਕਿਸਾਨਾਂ ਨੂੰ ਜਲਦ ਹੀ ਉੱਥੋਂ ਦੂਰ ਲੈ ਕੇ ਜਾਣ ਦਾ ਚੱਕਰ ਵਿੱਚ ਇੱਕ ਕਿਸਾਨ ਨੂੰ ਪੁਲਿਸ ਦੀ ਬੱਸ ਨੇ ਦਰੜ ਕੇ ਰੱਖਤਾ ਹੈ। ਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਕਾਫੀ ਜ਼ਿਆਦਾ ਕਿਸਾਨ ਜਿਹੜੇ ਨੇ ਉਹ ਜ਼ਖਮੀ ਹੋਏ ਨੇ ਤੇ ਬੀਬੀਆਂ ਨੇ ਦੋਸ਼ ਲਗਾਏ ਨੇ ਕਿ ਪੁਲਿਸ ਵੱਲੋਂ ਉਹਨਾਂ ਨੂੰ ਗੰਦੀਆਂ ਗਾਲਾਂ ਕੱਢੀਆਂ ਜਾ ਰਹੀਆਂ ਨੇ ਤੇ ਮਹਿਲਾ ਪੁਲਿਸ ਵੱਲੋਂ ਵੀ ਉਹਨਾਂ ਨੂੰ ਧੱਕੇ ਮਾਰੇ ਗਏ ਨੇ। ਜਿਲ੍ਹਾ ਗੁਰਦਾਸਪੁਰ ਵਿੱਚ ਪਿਛਲੇ ਚਾਰ ਰੋਜ਼ ਤੋਂ ਰੋਜ਼ਾਨਾ ਹੀ ਪੁਲਿਸ ਬਲ ਦਾ ਪ੍ਰਯੋਗ ਕਰ ਕਿਸਾਨਾਂ ਉੱਪਰ ਜਿਹੜਾ ਹੈ ਉਹ ਲਾਠੀਚਾਰਜ ਕੀਤਾ ਜਾ ਰਿਹਾ, ਪਰ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਇਸ ਤੇ ਬੋਲਣ ਨੂੰ ਰਾਜ਼ੀ ਨਹੀਂ।
ਤੁਸੀਂ ਮੇਰੀ ਬਾਂਹ ਮਰੋੜ ਕੇ ਕਬਜ਼ਾ ਲੈ ਲੋਗੇ? ਨਹੀਂ ਦਿੰਦੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਕੋਈ ਪਤਾ ਹੈ ਪੱਤਰਕਾਰ, ਚਲੋ ਜੀ।
ਹੁਣ ਭੱਜਣ ਦੇ ਵਿੱਚੋਂ ਵਿੱਚੋਂ ਭੱਜਣ ਦੇ ਵਿੱਚੋਂ ਭੱਜਣ ਨਹੀਂ।
ਆ ਜਾਓ, ਭੱਜਣ।
ਇਹਨਾਂ ਚਪੇੜ ਮਾਰੀ ਹੈ ਸੁੱਕੇ ਜਲੂਸ ਦੇ ਵਿੱਚ, ਸਸਪੈਂਡ ਕਰਾਉਣੇ ਹੁਣ।
ਪਿਆਰਾ ਹੌਲੀ ਹੌਲੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਅੱਜ ਤੁਹਾਨੂੰ ਡਿਟੇਨ ਕੀਤਾ ਗਿਆ ਆ?
ਬਿਲਕੁਲ, ਪੰਜਾਬ ਦੀ ਧਰਤੀ ਦੇ ਉੱਤੇ ਬਿਹਾਰ ਬਣਿਆ। ਪੰਜਾਬ ਦੀ ਧਰਤੀ ਅੱਜ ਯੂਪੀ ਦੀ ਧਰਤੀ ਬਣ ਗਈ। ਭਗਵੰਤ ਮਾਨ ਸਰਕਾਰ ਨੇ ਪੱਗਾਂ ਵੀ ਲਾਹੀਆਂ, ਕੱਪੜੇ ਵੀ ਪਾੜੇ ਤੇ ਕਕਾਰ ਵੀ ਤੋੜੇ। ਅੱਜ ਪੰਜਾਬ ਦੀ ਧਰਤੀ ਦੇ ਉੱਤੇ ਜ਼ਮੀਨਾਂ ਦੇ ਚਾਹੇ ਜਦੋਂ ਜ਼ਮੀਨਾਂ ਬਚਾਉਣ ਲਈ ਗਾਂਹ ਵਧੇ ਆ, ਉਹਨਾਂ ਦੀ ਆਹ ਦੁਰਦਸ਼ਾ। ਬਾਨਵੇਂ ਸੀਟਾਂ ਤੁਹਾਨੂੰ ਦਿੱਤੀਆਂ ਸੀ ਇਹ ਜ਼ਮੀਨਾਂ ਦੇ ਮਾਲਕਾਂ ਨੇ। ਅੱਜ ਤੁਸੀਂ ਉਹਨਾਂ ਦਾ ਜੋ ਘਾਣ ਕੀਤਾ, ਭਗਵੰਤ ਮਾਨ ਸਾਹਿਬ, ਭੁਲਾਇਆ ਨਹੀਂ ਜਾਊਗਾ। ਇਹ ਖੁੱਲੇ ਕੇਸ ਗਵਾਹੀ ਦਿੰਦੇ ਨੇ। ਆਉਣ ਵਾਲਿਆਂ ਸਾਲਾਂ ਦੇ ਵਿੱਚ ਇਹ ਸਰਕਾਰ ਦੀ ਇਸ ਧਰਤੀ ਤੋਂ ਜੜ ਪੁੱਟੀ ਜਾਊਗੀ। ਲੋਕ ਕਦੇ ਮਾਫ ਨਹੀਂ ਕਰਨਗੇ। ਤੁਸੀਂ ਪੰਜਾਬ ਨਾਲ ਧੱਕਾ ਕੀਤਾ, ਕਦੇ ਮਾਫ ਨਹੀਂ ਕਰਨਗੇ।
ਦੇ ਵਿੱਚ ਦਿੱਲੀ ਕਟੜਾ ਐਕਸਪ੍ਰੈਸ ਵੇ ਦੇ ਉੱਪਰ ਪ੍ਰਸ਼ਾਸਨ ਜਿਹੜਾ ਆ ਪੂਰੀ ਮਾਰੂ ਨੀਤ ਦੇ ਨਾਲ ਜਿਹੜਾ ਇੱਥੇ ਪਹੁੰਚ ਚੁੱਕਾ ਪਿੰਡ ਚੀਮਾ ਖੁੱਡੀ ਦੇ ਵਿੱਚ। ਫੋਰਸਾਂ ਵੱਡੇ ਪੱਧਰ ਤੇ ਆਹ ਵੇਖ ਲਓ, ਦੂਰ ਤੱਕ ਫੋਰਸਾਂ ਜਿਹੜੀਆਂ ਆ, ਸਵੇਰ ਮਨੇਰ ਸਾਰ ਤੋਂ ਜਬਰੀ ਕਬਜ਼ਾ ਜਿਹੜਾ ਲਿਆ ਜਾ ਰਿਹਾ ਹੈ। ਜ਼ਮੀਨਾਂ ਦੇ ਵਿੱਚ ਖਤਾਨ ਪਾਏ ਜਾ ਰਹੇ ਆ ਬਗੈਰ ਯੋਗ ਮੁਆਵਜ਼ਾ ਦਿੱਤਿਆਂ। ਸਿਰਫ ਨ- ਇਹ ਜਿਹੜਾ ਪੈਂਤੀ ਛੱਤੀ ਲੱਖ ਰੁਪਈਆ ਨਗੂਣਾ ਭਾਅ ਦੇ ਕੇ ਜ਼ਮੀਨਾਂ ਧੱਕੇ ਨਾਲ ਜਿਹੜੀਆਂ ਆ ਉਹ ਅਕਵਾਇਰ ਕੀਤੀਆਂ ਜਾ ਰਹੀਆਂ ਆ। ਕਿਸਾਨਾਂ ਦੀ ਮੰਗ ਆ ਵੀ ਜੋ ਬਾਜ਼ਾਰੀ ਰੇਟ ਆ ਉਹਦਾ ਚਾਰ ਗੁਣਾ ਤੀਹ ਪਰਸੈਂਟ ਉਜਾੜਾ ਭੱਤਾ, ਨਾਲ ਜਿਹੜੇ ਬਾਕੀ ਰਹਿੰਦੇ ਮਸਲਿਆਂ ਨੂੰ ਹੱਲ ਕਰਕੇ ਟਿਊਬਵੈੱਲ ਕਨੈਕਸ਼ਨ ਆ, ਜ਼ਮੀਨ ਦੋ ਫਾੜ ਆ, ਪਾਣੀ ਦਾ ਪ੍ਰਬੰਧ ਦੀ ਆ, ਸਿੰਚਾਈ ਦੇ ਪ੍ਰਬੰਧ ਦੀ ਆ, ਸਭ ਆਡਾਂ ਖਾਲਾਂ ਸਾਰੀਆਂ ਢਾਹ ਦਿੱਤੀਆਂ ਗਈਆਂ ਆ। ਵੱਡੀ ਪੱਧਰ ਤੇ ਜਿਹੜਾ ਪ੍ਰਸ਼ਾਸਨ ਆ ਉਹ ਇਸ ਵੇਲੇ ਜ਼ਬਰ ਤੇ ਉਤਰ ਆਇਆ ਆ। ਇਸ ਵੇਲੇ ਵੱਡੀ ਪੱਧਰ ਤੇ ਜਿਹੜੇ ਸੂਬੇ ਦੇ ਆਗੂ ਹਰਵਿੰਦਰ ਸਿੰਘ ਮਸਾਣੀਆਂ ਅੱਗੇ ਗੱਲਬਾਤ ਕਰ ਰਹੇ ਆ, ਨਾਲ ਯੂਨਾਂ ਦੇ ਪ੍ਰਧਾਨ ਆ ਤੇ ਜਥੇਬੰਦਕ ਸਾਥੀ ਜਿਹੜੇ ਆ ਸ਼ਾਂਤਮਈ ਤਰੀਕੇ ਨਾਲ ਇੱਥੇ ਰੁਕੇ ਪਏ ਆ। ਅਗਲੀ ਗੱਲਬਾਤ ਜੋ ਵੀ ਹੋਊਗੀ ਉਹ ਅਪਡੇਟ ਦਿੰਦੇ ਰਵਾਂਗੇ। ਸਾਰੇ ਆਗੂਆਂ ਨੂੰ, ਨੇੜੇ ਵਾਲੇ ਪਿੰਡਾਂ ਨੂੰ ਬੇਨਤੀ ਆ ਵੀ ਭਾਈ ਆਓ, ਇਹ ਜ਼ਮੀਨ ਦੀ ਆਪਣੀ ਹੋਂਦ ਦੀ ਲੜਾਈ ਆ, ਇਹ ਲੜ ਰਹੀ ਆ ਜਥੇਬੰਦੀ, ਤੇ ਸਾਰੇ ਪਹੁੰਚਣ ਇੱਥੇ।
ਅੱਜ ਸਵੇਰੇ ਤੜਕਸਾਰ ਪਿੰਡ ਚੀਮਾ ਖੁੱਡੀ ਵਿੱਚ ਪ੍ਰਸ਼ਾਸਨ ਵੱਲੋਂ ਧੱਕੇ ਦੇ ਨਾਲ ਕਬਜ਼ਾ ਲੈਣ ਦੇ ਲਈ ਵੱਡੇ ਪੁਲਿਸ ਬਲ ਦੇ ਨਾਲ ਧਾਵਾ ਬੋਲਿਆ ਗਿਆ ਤੇ ਦੱਸ ਦਈਏ, ਜਦੋਂ ਕਿਸਾਨਾਂ ਨੂੰ ਪਤਾ ਲੱਗਾ ਕਿ ਉਹਨਾਂ ਦੀਆਂ ਜ਼ਮੀਨਾਂ ਉੱਪਰ ਮਸ਼ੀਨਾਂ ਚਲਾਈਆਂ ਜਾ ਰਹੀਆਂ ਨੇ ਤਾਂ ਤੁਰੰਤ ਕਿਸਾਨ ਇਕੱਠੇ ਹੋ ਕੇ ਇਸ ਦਾ ਵਿਰੋਧ ਕਰਨ ਪਹੁੰਚੇ। ਤੇ ਦੱਸ ਦਈਏ, ਪੁਲਿਸ ਵੱਲੋਂ ਬਿਨਾਂ ਕਿਸੇ ਗੱਲਬਾਤ ਦੇ ਤੁਰੰਤ ਕਿਸਾਨਾਂ ਤੇ ਲਾਠੀਚਾਰਜ ਕਰਨਾ ਜਿਹੜਾ ਹੈ ਸ਼ੁਰੂ ਕਰ ਦਿੱਤਾ ਗਿਆ ਤੇ ਬਹੁਤ ਸਾਰੇ ਕਿਸਾਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਬੀਬੀਆਂ ਨੂੰ ਵੀ ਗ੍ਰਿਫਤਾਰ ਕਰਕੇ ਅਲੱਗ-ਅਲੱਗ ਥਾਣਿਆਂ ਵਿੱਚ ਲਿਜਾਂਦਾ ਗਿਆ ਹੈ ਤੇ ਉੱਥੇ ਹੀ ਕਿਸਾਨ ਆਗੂਆਂ ਨੇ ਦੱਸਿਆ ਕਿ ਸਰਕਾਰ ਜ਼ਬਰ ਜ਼ੁਲਮ ਜਿਹੜਾ ਹੈ ਉਹ ਕਰ ਰਹੀ ਹੈ ਤੇ ਕਿਸਾਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਦਾ ਬਹੁਤ ਹੀ ਘੱਟ ਰੇਟ ਮਿਲ ਰਿਹਾ, ਜਿਸ ਦਾ ਕਿਸਾਨ ਵਿਰੋਧ ਕਰ ਰਹੇ ਨੇ ਤੇ ਪਰ ਸਰਕਾਰ ਰੇਟ ਦੇਣ ਦੀ ਬਜਾਏ ਉਹਨਾਂ ਉੱਪਰ ਰੋਜ਼ਾਨਾ ਲਾਠੀਚਾਰਜ ਕਰ ਰਹੀ ਹੈ। ਤੇ ਉੱਥੇ ਹੀ ਭਗਵੰਤ ਮਾਨ ਦਾ ਇਹ ਅਸਲ ਚਿਹਰਾ ਸਾਰੇ ਲੋਕਾਂ ਸਾਹਮਣੇ ਆ ਗਿਆ ਹੈ ਤੇ ਇੱਕ ਪਾਸੇ ਕਿਸਾਨ ਹਤਾਸ਼ੀ ਹੋਣ ਦੇ ਕਾਰਨ ਜਿਹੜੀ ਹੈ ਉਹ ਗੱਲਾਂ ਕਰ ਰਹੇ ਨੇ ਤੇ ਦੂਜੇ ਪਾਸੇ ਬਜ਼ੁਰਗ ਬੀਬੀਆਂ ਉੱਤੇ ਅਤੇ ਬਜ਼ੁਰਗਾਂ ਕਿਸਾਨਾਂ ਉੱਤੇ ਰੋਜ਼ਾਨਾ ਲਾਠੀਚਾਰਜ ਜਿਹੜਾ ਹੈ ਉਹ ਕਰਨਾ ਕਿੱਥੋਂ ਦਾ ਇਨਸਾਫ ਹੈ, ਲੋਕਾਂ ਵੱਲੋਂ ਸਵਾਲ ਖੜੇ ਕੀਤੇ ਜਾ ਰਹੇ ਨੇ। ਤੇ ਉੱਥੇ ਹੀ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਵੱਡਾ ਜ਼ਬਰ ਕਰਦੇ ਹੋਏ ਅੱਸੀ ਸਾਲ ਤੋਂ ਉੱਪਰ ਦੇ ਜਿਹੜੀਆਂ ਬੀਬੀਆਂ ਨੇ ਉਹਨਾਂ ਨੂੰ ਉਹਨਾਂ ਦੀ ਖਿੱਚਧੂਹ ਜਿਹੜੀ ਉਹ ਕੀਤੀ ਜਾ ਰਹੀ ਹੈ ਤੇ ਉਹਨਾਂ ਤੇ ਇਸ ਦੌਰਾਨ ਬੀਬੀਆਂ ਦੇ ਕੱਪੜੇ ਵੀ ਜਿਹੜੇ ਨੇ ਉਹ ਪਾੜੇ ਗਏ ਨੇ ਤੇ ਪੁਲਿਸ ਵੱਲੋਂ ਇਹ ਹਰਕਤ ਜਿਹੜੀ ਹੈ ਉਹ ਕੀਤੀ ਗਈ ਹੈ, ਜਿੱਥੇ ਬੀਬੀਆਂ ਦੇ ਕੱਪੜੇ ਪਾੜੇ ਗਏ ਨੇ ਤੇ ਪੁਲਿਸ ਵੱਲੋਂ ਗ੍ਰਿਫਤਾਰ ਕਰਕੇ ਕਿਸਾਨਾਂ ਨੂੰ ਜਲਦ ਹੀ ਉੱਥੋਂ ਦੂਰ ਲੈ ਕੇ ਜਾਣ ਦਾ ਚੱਕਰ ਵਿੱਚ ਇੱਕ ਕਿਸਾਨ ਨੂੰ ਪੁਲਿਸ ਦੀ ਬੱਸ ਨੇ ਦਰੜ ਕੇ ਰੱਖਤਾ ਹੈ। ਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਕਾਫੀ ਜ਼ਿਆਦਾ ਕਿਸਾਨ ਜਿਹੜੇ ਨੇ ਉਹ ਜ਼ਖਮੀ ਹੋਏ ਨੇ ਤੇ ਬੀਬੀਆਂ ਨੇ ਦੋਸ਼ ਲਗਾਏ ਨੇ ਕਿ ਪੁਲਿਸ ਵੱਲੋਂ ਉਹਨਾਂ ਨੂੰ ਗੰਦੀਆਂ ਗਾਲਾਂ ਕੱਢੀਆਂ ਜਾ ਰਹੀਆਂ ਨੇ ਤੇ ਮਹਿਲਾ ਪੁਲਿਸ ਵੱਲੋਂ ਵੀ ਉਹਨਾਂ ਨੂੰ ਧੱਕੇ ਮਾਰੇ ਗਏ ਨੇ। ਜਿਲ੍ਹਾ ਗੁਰਦਾਸਪੁਰ ਵਿੱਚ ਪਿਛਲੇ ਚਾਰ ਰੋਜ਼ ਤੋਂ ਰੋਜ਼ਾਨਾ ਹੀ ਪੁਲਿਸ ਬਲ ਦਾ ਪ੍ਰਯੋਗ ਕਰ ਕਿਸਾਨਾਂ ਉੱਪਰ ਜਿਹੜਾ ਹੈ ਉਹ ਲਾਠੀਚਾਰਜ ਕੀਤਾ ਜਾ ਰਿਹਾ, ਪਰ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਇਸ ਤੇ ਬੋਲਣ ਨੂੰ ਰਾਜ਼ੀ ਨਹੀਂ।
ਧੱਕੇ ਨਾਲ ਚੜੋਗੇ? ਤੁਸੀਂ ਮੇਰੀ ਬਾਂਹ ਮਰੋੜ ਕੇ ਕਬਜ਼ਾ ਲੈ ਲੋਗੇ? ਨਹੀਂ ਦਿੰਦੇ। ਕਿਸਾਨ ਮਜ਼ਦੂਰ ਏਕਤਾ।
ਕੋਈ ਪਤਾ ਨਹੀਂ, ਪੱਤਰਕਾਰ ਚਲੋ ਜੀ।
ਹੁਣ ਭੱਜਣ ਦੇ ਵਿੱਚੋਂ ਵਿੱਚੋਂ ਭੱਜਣ ਦੇ ਵਿੱਚੋਂ ਭੱਜਣ ਨਹੀਂ।
ਆ ਜਾਓ, ਭੱਜਣ। ਧਿਆਨ ਨਾਲ, ਹੌਲੀ ਹੌਲੀ।
ਹਾਂਜੀ, ਬਿਲਕੁਲ ਪੰਜਾਬ ਦੀ ਧਰਤੀ ਦੇ ਉੱਤੇ ਬਿਹਾਰ ਬਣਿਆ।
ਕੀ ਕਹਿਣਾ ਚਾਹੁੰਦੇ ਅੱਜ ਤੁਹਾਨੂੰ ਡਿਟੇਨ ਕੀਤਾ ਗਿਆ ਆ?
ਪੰਜਾਬ ਦੀ ਧਰਤੀ ਅੱਜ ਯੂਪੀ ਦੀ ਧਰਤੀ ਬਣ ਗਈ। ਭਗਵੰਤ ਮਾਨ ਸਰਕਾਰ ਨੇ ਪੱਗਾਂ ਵੀ ਲਾਹੀਆਂ, ਕੱਪੜੇ ਵੀ ਪਾੜੇ ਤੇ ਕਕਾਰ ਵੀ ਤੋੜੇ। ਅੱਜ ਪੰਜਾਬ ਦੀ ਧਰਤੀ ਦੇ ਉੱਤੇ ਜ਼ਮੀਨਾਂ ਦੇ ਚਾਹੇ ਜਦੋਂ ਜ਼ਮੀਨਾਂ ਬਚਾਉਣ ਲਈ ਗਾਂਹ ਵਧੇ ਆ, ਉਹਨਾਂ ਦੀ ਆਹ ਦੁਰਦਸ਼ਾ। ਬਾਨਵੇਂ ਸੀਟਾਂ ਤੁਹਾਨੂੰ ਦਿੱਤੀਆਂ ਸੀ ਇਹ ਜ਼ਮੀਨਾਂ ਦੇ ਮਾਲਕਾਂ ਨੇ, ਅੱਜ ਤੁਸੀਂ ਉਹਨਾਂ ਦਾ ਜੋ ਘਾਣ ਕੀਤਾ, ਭਗਵੰਤ ਮਾਨ ਸਾਹਿਬ, ਭੁਲਾਇਆ ਨਹੀਂ ਜਾਊਗਾ। ਇਹ ਖੁੱਲੇ ਕੇਸ ਗਵਾਹੀ ਦਿੰਦੇ ਨੇ। ਆਉਣ ਵਾਲਿਆਂ ਸਾਲਾਂ ਦੇ ਵਿੱਚ ਇਹ ਸਰਕਾਰ ਦੀ ਇਸ ਧਰਤੀ ਤੋਂ ਜੜ ਪੁੱਟੀ ਜਾਊਗੀ। ਲੋਕ ਕਦੇ ਮਾਫ ਨਹੀਂ ਕਰਨਗੇ। ਤੁਸੀਂ ਪੰਜਾਬ ਨਾਲ ਧੱਕਾ ਕੀਤਾ, ਕਦੇ ਮਾਫ ਨਹੀਂ ਕਰਨਗੇ।
ਦੇ ਵਿੱਚ ਦਿੱਲੀ ਕਟੜਾ ਐਕਸਪ੍ਰੈਸ ਵੇ ਦੇ ਉੱਪਰ ਪ੍ਰਸ਼ਾਸਨ ਜਿਹੜਾ ਆ, ਪੂਰੀ ਮਾਰੂ ਨੀਤ ਦੇ ਨਾਲ ਜਿਹੜਾ ਇੱਥੇ ਪਹੁੰਚ ਚੁੱਕਾ ਪਿੰਡ ਚੀਮਾ ਖੁੱਡੀ ਦੇ ਵਿੱਚ।
ਫੋਰਸਾਂ ਵੱਡੇ ਪੱਧਰ ਤੇ ਆਹ ਵੇਖ ਲਓ, ਦੂਰ ਤੱਕ ਫੋਰਸਾਂ ਜਿਹੜੀਆਂ ਆ, ਸਵੇਰ ਮਨੇਰ ਸਾਹਿਬ ਤੋਂ ਜਬਰੀ ਕਬਜ਼ਾ ਜਿਹੜਾ ਲਿਆ ਜਾ ਰਿਹਾ ਹੈ। ਜ਼ਮੀਨਾਂ ਦੇ ਵਿੱਚ ਖਤਾਨ ਪਾਏ ਜਾ ਰਹੇ ਆ ਬਗੈਰ ਯੋਗ ਮੁਆਵਜ਼ਾ ਦਿੱਤਿਆਂ। ਸਿਰਫ ਨ- ਇਹ ਜਿਹੜਾ ਪੈਂਤੀ ਛੱਤੀ ਲੱਖ ਰੁਪਈਆ ਨਗੂਣਾ ਭਾਅ ਦੇ ਕੇ ਜ਼ਮੀਨਾਂ ਧੱਕੇ ਨਾਲ ਜਿਹੜੀਆਂ ਆ ਉਹ ਅਕਵਾਇਰ ਕੀਤੀਆਂ ਜਾ ਰਹੀਆਂ ਆ। ਕਿਸਾਨਾਂ ਦੀ ਮੰਗ ਆ ਵੀ ਜੋ ਬਾਜ਼ਾਰੀ ਰੇਟ ਆ ਉਹਦਾ ਚਾਰ ਗੁਣਾ ਤੀਹ ਪਰਸੈਂਟ ਉਜਾੜਾ ਭੱਤਾ, ਨਾਲ ਜਿਹੜੇ ਬਾਕੀ ਰਹਿੰਦੇ ਮਸਲਿਆਂ ਨੂੰ ਹੱਲ ਕਰਕੇ ਟਿਊਬਵੈੱਲ ਕਨੈਕਸ਼ਨ ਆ, ਜ਼ਮੀਨ ਦੋ ਫਾੜ ਆ, ਪਾਣੀ ਦਾ ਪ੍ਰਬੰਧ ਦੀ ਆ, ਸਿੰਚਾਈ ਦੇ ਪ੍ਰਬੰਧ ਦੀ ਆ, ਸਭ ਆਡਾਂ ਖਾਲਾਂ ਸਾਰੀਆਂ ਢਾਹ ਦਿੱਤੀਆਂ ਗਈਆਂ ਆ। ਵੱਡੀ ਪੱਧਰ ਤੇ ਜਿਹੜਾ ਪ੍ਰਸ਼ਾਸਨ ਆ ਉਹ ਇਸ ਵੇਲੇ ਜ਼ਬਰ ਤੇ ਉਤਰ ਆਇਆ ਆ। ਇਸ ਵੇਲੇ ਵੱਡੀ ਪੱਧਰ ਤੇ ਜ਼ਿਲ੍ਹੇ ਸੂਬੇ ਦੇ ਆਗੂ ਹਰਵਿੰਦਰ ਸਿੰਘ ਮਸਾਣੀਆਂ ਅੱਗੇ ਗੱਲਬਾਤ ਕਰ ਰਹੇ ਆ, ਨਾਲ ਯੂਨਾਂ ਦੇ ਪ੍ਰਧਾਨ ਆ ਤੇ ਜਥੇਬੰਦਕ ਸਾਥੀ ਜਿਹੜੇ ਆ ਸ਼ਾਂਤਮਈ ਤਰੀਕੇ ਨਾਲ ਇੱਥੇ ਰੁਕੇ ਪਏ ਆ। ਅਗਲੀ ਗੱਲਬਾਤ ਜੋ ਵੀ ਹੋਊਗੀ ਉਹ ਅਪਡੇਟ ਦਿੰਦੇ ਰਵਾਂਗੇ। ਸਾਰੇ ਆਗੂਆਂ ਨੂੰ, ਨੇੜੇ ਵਾਲੇ ਪਿੰਡਾਂ ਨੂੰ ਬੇਨਤੀ ਆ ਵੀ ਭਾਈ ਆਓ, ਇਹ ਜ਼ਮੀਨ ਦੀ ਆਪਣੀ ਹੋਂਦ ਦੀ ਲੜਾਈ ਆ, ਇਹ ਲੜ ਰਹੀ ਆ ਜਥੇਬੰਦੀ, ਤੇ ਸਾਰੇ ਪਹੁੰਚਣ ਇੱਥੇ।
ਅੱਜ ਸਵੇਰੇ ਤੜਕਸਾਰ ਪਿੰਡ ਚੀਮਾ ਖੁੱਡੀ ਵਿੱਚ ਪ੍ਰਸ਼ਾਸਨ ਵੱਲੋਂ ਧੱਕੇ ਦੇ ਨਾਲ ਕਬਜ਼ਾ ਲੈਣ ਦੇ ਲਈ ਵੱਡੇ ਪੁਲਿਸ ਬਲ ਦੇ ਨਾਲ ਧਾਵਾ ਬੋਲਿਆ ਗਿਆ ਤੇ ਦੱਸ ਦਈਏ, ਜਦੋਂ ਕਿਸਾਨਾਂ ਨੂੰ ਪਤਾ ਲੱਗਾ ਕਿ ਉਹਨਾਂ ਦੀਆਂ ਜ਼ਮੀਨਾਂ ਉੱਪਰ ਮਸ਼ੀਨਾਂ ਚਲਾਈਆਂ ਜਾ ਰਹੀਆਂ ਨੇ ਤਾਂ ਤੁਰੰਤ ਕਿਸਾਨ ਇਕੱਠੇ ਹੋ ਕੇ ਇਸ ਦਾ ਵਿਰੋਧ ਕਰਨ ਪਹੁੰਚੇ। ਤੇ ਦੱਸ ਦਈਏ, ਪੁਲਿਸ ਵੱਲੋਂ ਬਿਨਾਂ ਕਿਸੇ ਗੱਲਬਾਤ ਦੇ ਤੁਰੰਤ ਕਿਸਾਨਾਂ ਤੇ ਲਾਠੀਚਾਰਜ ਕਰਨਾ ਜਿਹੜਾ ਹੈ ਸ਼ੁਰੂ ਕਰ ਦਿੱਤਾ ਗਿਆ ਤੇ ਬਹੁਤ ਸਾਰੇ ਕਿਸਾਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਬੀਬੀਆਂ ਨੂੰ ਵੀ ਗ੍ਰਿਫਤਾਰ ਕਰਕੇ ਅਲੱਗ-ਅਲੱਗ ਥਾਣਿਆਂ ਵਿੱਚ ਲਿਜਾਂਦਾ ਗਿਆ ਹੈ ਤੇ ਉੱਥੇ ਹੀ ਕਿਸਾਨ ਆਗੂਆਂ ਨੇ ਦੱਸਿਆ ਕਿ ਸਰਕਾਰ ਜ਼ਬਰ ਜ਼ੁਲਮ ਜਿਹੜਾ ਹੈ ਉਹ ਕਰ ਰਹੀ ਹੈ ਤੇ ਕਿਸਾਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਦਾ ਬਹੁਤ ਹੀ ਘੱਟ ਰੇਟ ਮਿਲ ਰਿਹਾ ਹੈ, ਜਿਸ ਦਾ ਕਿਸਾਨ ਵਿਰੋਧ ਕਰ ਰਹੇ ਨੇ ਤੇ ਪਰ ਸਰਕਾਰ ਰੇਟ ਦੇਣ ਦੀ ਬਜਾਏ ਉਹਨਾਂ ਉੱਪਰ ਰੋਜ਼ਾਨਾ ਲਾਠੀਚਾਰਜ ਕਰ ਰਹੀ ਹੈ। ਤੇ ਉੱਥੇ ਹੀ ਭਗਵੰਤ ਮਾਨ ਦਾ ਇਹ ਅਸਲ ਚਿਹਰਾ ਸਾਰੇ ਲੋਕਾਂ ਸਾਹਮਣੇ ਆ ਗਿਆ ਹੈ ਤੇ ਇੱਕ ਪਾਸੇ ਕਿਸਾਨ ਹਤਾਸ਼ੀ ਹੋਣ ਦੇ ਕਾਰਨ ਜਿਹੜੀ ਹੈ ਉਹ ਗੱਲਾਂ ਕਰ ਰਹੇ ਨੇ ਤੇ ਦੂਜੇ ਪਾਸੇ ਬਜ਼ੁਰਗ ਬੀਬੀਆਂ ਉੱਤੇ ਅਤੇ ਬਜ਼ੁਰਗਾਂ ਕਿਸਾਨਾਂ ਉੱਤੇ ਰੋਜ਼ਾਨਾ ਲਾਠੀਚਾਰਜ ਜਿਹੜਾ ਹੈ ਉਹ ਕਰਨਾ ਕਿੱਥੋਂ ਦਾ ਇਨਸਾਫ ਹੈ, ਲੋਕਾਂ ਵੱਲੋਂ ਸਵਾਲ ਖੜੇ ਕੀਤੇ ਜਾ ਰਹੇ ਨੇ। ਤੇ ਉੱਥੇ ਹੀ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਵੱਡਾ ਜ਼ਬਰ ਕਰਦੇ ਹੋਏ ਅੱਸੀ ਸਾਲ ਤੋਂ ਉੱਪਰ ਦੇ ਜਿਹੜੀਆਂ ਬੀਬੀਆਂ ਨੇ ਉਹਨਾਂ ਨੂੰ ਉਹਨਾਂ ਦੀ ਖਿੱਚਧੂਹ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਉਹਨਾਂ ਤੇ ਇਸ ਦੌਰਾਨ ਬੀਬੀਆਂ ਦੇ ਕੱਪੜੇ ਵੀ ਜਿਹੜੇ ਨੇ ਉਹ ਪਾੜੇ ਗਏ ਨੇ ਤੇ ਪੁਲਿਸ ਵੱਲੋਂ ਇਹ ਹਰਕਤ ਜਿਹੜੀ ਹੈ ਉਹ ਕੀਤੀ ਗਈ ਹੈ, ਜਿੱਥੇ ਬੀਬੀਆਂ ਦੇ ਕੱਪੜੇ ਪਾੜੇ ਗਏ ਨੇ ਤੇ ਪੁਲਿਸ ਵੱਲੋਂ ਗ੍ਰਿਫਤਾਰ ਕਰਕੇ ਕਿਸਾਨਾਂ ਨੂੰ ਜਲਦ ਹੀ ਉੱਥੋਂ ਦੂਰ ਲੈ ਕੇ ਜਾਣ ਦਾ ਚੱਕਰ ਵਿੱਚ ਇੱਕ ਕਿਸਾਨ ਨੂੰ ਪੁਲਿਸ ਦੀ ਬੱਸ ਨੇ ਦਰੜ ਕੇ ਰੱਖਤਾ ਹੈ। ਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਕਾਫੀ ਜ਼ਿਆਦਾ ਕਿਸਾਨ ਜਿਹੜੇ ਨੇ ਉਹ ਜ਼ਖਮੀ ਹੋਏ ਨੇ ਤੇ ਬੀਬੀਆਂ ਨੇ ਦੋਸ਼ ਲਗਾਏ ਨੇ ਕਿ ਪੁਲਿਸ ਵੱਲੋਂ ਉਹਨਾਂ ਨੂੰ ਗੰਦੀਆਂ ਗਾਲਾਂ ਕੱਢੀਆਂ ਜਾ ਰਹੀਆਂ ਨੇ ਤੇ ਮਹਿਲਾ ਪੁਲਿਸ ਵੱਲੋਂ ਵੀ ਉਹਨਾਂ ਨੂੰ ਧੱਕੇ ਮਾਰੇ ਗਏ ਨੇ। ਜਿਲ੍ਹਾ ਗੁਰਦਾਸਪੁਰ ਵਿੱਚ ਪਿਛਲੇ ਚਾਰ ਰੋਜ਼ ਤੋਂ ਰੋਜ਼ਾਨਾ ਹੀ ਪੁਲਿਸ ਬਲ ਦਾ ਪ੍ਰਯੋਗ ਕਰ ਕਿਸਾਨਾਂ ਉੱਪਰ ਜਿਹੜਾ ਹੈ ਉਹ ਲਾਠੀਚਾਰਜ ਕੀਤਾ ਜਾ ਰਿਹਾ, ਪਰ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਇਸ ਤੇ ਬੋਲਣ ਨੂੰ ਰਾਜ਼ੀ ਨਹੀਂ।
ਤੁਸੀਂ ਮੈਨੂੰ ਵਾਪਸ ਰੋਡ ਤੇ ਕਬਜ਼ਾ ਲਾ ਲੋਗੇ? ਨਹੀਂ ਦਿੰਦੇ। ਕਿਸਾਨ ਮਜ਼ਦੂਰ ਏਕਤਾ
ਕੋਈ ਪਤਾ ਨਹੀਂ, ਪੱਤਰਕਾਰ ਚਲੋ ਜੀ।
ਹੁਣ ਭੱਜਣ ਦੇ ਵਿੱਚੋਂ ਵਿੱਚੋਂ ਭੱਜਣ ਦੇ ਵਿੱਚੋਂ ਭੱਜਣ ਨਹੀਂ।
ਆ ਜਾਓ ਭੱਜਣ।
ਇਹਨਾਂ ਚਪੇੜ ਮਾਰੀ ਹੈ ਦੇ ਵਿੱਚ, ਸਸਪੈਂਡ ਕਰਾਉਣੇ ਹੁਣ।
ਚੱਲ ਹੌਲੀ ਹੌਲੀ।
ਹਾਂਜੀ, ਬਿਲਕੁਲ ਪੰਜਾਬ ਦੀ ਧਰਤੀ ਦੇ ਉੱਤੇ ਬਿਹਾਰ ਬਣਿਆ।
ਕੀ ਕਹਿਣਾ ਚਾਹੁੰਦੇ ਅੱਜ ਤੁਹਾਨੂੰ ਡਿਟੇਨ ਕੀਤਾ ਗਿਆ ਆ?
ਪੰਜਾਬ ਦੀ ਧਰਤੀ ਅੱਜ ਯੂਪੀ ਦੀ ਧਰਤੀ ਬਣ ਗਈ। ਭਗਵੰਤ ਮਾਨ ਸਰਕਾਰ ਨੇ ਪੱਗਾਂ ਵੀ ਲਾਹੀਆਂ, ਕੱਪੜੇ ਵੀ ਪਾੜੇ ਤੇ ਕਕਾਰ ਵੀ ਤੋੜੇ। ਅੱਜ ਪੰਜਾਬ ਦੀ ਧਰਤੀ ਦੇ ਉੱਤੇ ਜ਼ਮੀਨਾਂ ਦੇ ਚਾਹੇ ਜਦੋਂ ਜ਼ਮੀਨਾਂ ਬਚਾਉਣ ਲਈ ਗਾਂਹ ਵਧੇ ਆ, ਉਹਨਾਂ ਦੀ ਆਹ ਦੁਰਦਸ਼ਾ। ਬਾਨਵੇਂ ਸੀਟਾਂ ਤੁਹਾਨੂੰ ਦਿੱਤੀਆਂ ਸੀ ਇਹ ਜ਼ਮੀਨਾਂ ਦੇ ਮਾਲਕਾਂ ਨੇ, ਅੱਜ ਤੁਸੀਂ ਉਹਨਾਂ ਦਾ ਜੋ ਘਾਣ ਕੀਤਾ, ਭਗਵੰਤ ਮਾਨ ਸਾਹਿਬ ਭੁਲਾਇਆ ਨਹੀਂ ਜਾਊਗਾ। ਇਹ ਖੁੱਲੇ ਕੇਸ ਗਵਾਹੀ ਦਿੰਦੇ ਨੇ। ਆਉਣ ਵਾਲਿਆਂ ਸਾਲਾਂ ਦੇ ਵਿੱਚ ਇਹ ਸਰਕਾਰ ਦੀ ਇਸ ਧਰਤੀ ਤੋਂ ਜੜ ਪੁੱਟੀ ਜਾਊਗੀ। ਲੋਕ ਕਦੇ ਮਾਫ ਨਹੀਂ ਕਰਨਗੇ। ਤੁਸੀਂ ਪੰਜਾਬ ਨਾਲ ਧੱਕਾ ਕੀਤਾ, ਕਦੇ ਮਾਫ ਨਹੀਂ ਕਰਨਗੇ।
ਦੇ ਵਿੱਚ ਦਿੱਲੀ ਕਟੜਾ ਐਕਸਪ੍ਰੈਸ ਵੇ ਦੇ ਉੱਪਰ ਪ੍ਰਸ਼ਾਸਨ ਜਿਹੜਾ ਆ ਪੂਰੀ ਮਾਰੂ ਨੀਤ ਦੇ ਨਾਲ ਜਿਹੜਾ ਇੱਥੇ ਪਹੁੰਚ ਚੁੱਕਾ। ਪਿੰਡ ਚੀਮਾ ਖੁੱਡੀ ਦੇ ਵਿੱਚ ਫੋਰਸਾਂ ਵੱਡੇ ਪੱਧਰ ਤੇ, ਆਹ ਵੇਖ ਲਓ ਦੂਰ ਤੱਕ ਫੋਰਸਾਂ ਜਿਹੜੀਆਂ ਆ, ਸਵੇਰ ਮਨੇਰ ਸਾਹਿਬ ਤੋਂ ਜਬਰੀ ਕਬਜ਼ਾ ਜਿਹੜਾ ਲਿਆ ਜਾ ਰਿਹਾ ਹੈ। ਜ਼ਮੀਨਾਂ ਦੇ ਵਿੱਚ ਖਤਾਨ ਪਾਏ ਜਾ ਰਹੇ ਆ ਬਗੈਰ ਯੋਗ ਮੁਆਵਜ਼ਾ ਦਿੱਤਿਆਂ। ਸਿਰਫ ਨ- ਇਹ ਜਿਹੜਾ ਪੈਂਤੀ ਛੱਤੀ ਲੱਖ ਰੁਪਈਆ ਨਗੂਣਾ ਭਾਅ ਦੇ ਕੇ ਜ਼ਮੀਨਾਂ ਧੱਕੇ ਨਾਲ ਜਿਹੜੀਆਂ ਆ ਉਹ ਅਕਵਾਇਰ ਕੀਤੀਆਂ ਜਾ ਰਹੀਆਂ ਆ। ਕਿਸਾਨਾਂ ਦੀ ਮੰਗ ਆ ਵੀ ਜੋ ਬਾਜ਼ਾਰੀ ਰੇਟ ਆ ਉਹਦਾ ਚਾਰ ਗੁਣਾ ਤੀਹ ਪਰਸੈਂਟ ਉਜਾੜਾ ਭੱਤਾ, ਨਾਲ ਜਿਹੜੇ ਬਾਕੀ ਰਹਿੰਦੇ ਮਸਲਿਆਂ ਨੂੰ ਹੱਲ ਕਰਕੇ ਟਿਊਬਵੈੱਲ ਕਨੈਕਸ਼ਨ ਆ, ਜ਼ਮੀਨ ਦੋ ਫਾੜ ਆ, ਪਾਣੀ ਦਾ ਪ੍ਰਬੰਧ ਦੀ ਆ, ਸਿੰਚਾਈ ਦੇ ਪ੍ਰਬੰਧ ਦੀ ਆ, ਸਭ ਆਡਾਂ ਖਾਲਾਂ ਸਾਰੀਆਂ ਢਾਹ ਦਿੱਤੀਆਂ ਗਈਆਂ ਆ। ਵੱਡੀ ਪੱਧਰ ਤੇ ਜਿਹੜਾ ਪ੍ਰਸ਼ਾਸਨ ਆ ਉਹ ਇਸ ਵੇਲੇ ਜ਼ਬਰ ਤੇ ਉਤਰ ਆਇਆ ਆ। ਇਸ ਵੇਲੇ ਵੱਡੀ ਪੱਧਰ ਤੇ ਜ਼ਿਲ੍ਹੇ ਸੂਬੇ ਦੇ ਆਗੂ ਹਰਵਿੰਦਰ ਸਿੰਘ ਮਸਾਣੀ ਅੱਗੇ ਗੱਲਬਾਤ ਕਰ ਰਹੇ ਆ, ਨਾਲ ਯੂਨਾਂ ਦੇ ਪ੍ਰਧਾਨ ਆ ਤੇ ਜਥੇਬੰਦਕ ਸਾਥੀ ਜਿਹੜੇ ਆ ਸ਼ਾਂਤਮਈ ਤਰੀਕੇ ਨਾਲ ਇੱਥੇ ਰੁਕੇ ਪਏ ਆ। ਅਗਲੀ ਗੱਲਬਾਤ ਜੋ ਵੀ ਹੋਊਗੀ ਉਹ ਅਪਡੇਟ ਦਿੰਦੇ ਰਵਾਂਗੇ। ਸਾਰੇ ਆਗੂਆਂ ਨੂੰ, ਨੇੜੇ ਵਾਲੇ ਪਿੰਡਾਂ ਨੂੰ ਬੇਨਤੀ ਆ ਵੀ ਭਾਈ ਆਓ, ਇਹ ਜ਼ਮੀਨ ਦੀ ਆਪਣੀ ਹੋਂਦ ਦੀ ਲੜਾਈ ਆ, ਇਹ ਲੜ ਰਹੀ ਆ ਜਥੇਬੰਦੀ, ਸਾਰੇ ਪਹੁੰਚਣ ਇੱਥੇ।
ਅੱਜ ਸਵੇਰੇ ਤੜਕਸਾਰ ਪਿੰਡ ਚੀਮਾ ਖੁੱਡੀ ਵਿੱਚ ਪ੍ਰਸ਼ਾਸਨ ਵੱਲੋਂ ਧੱਕੇ ਦੇ ਨਾਲ ਕਬਜ਼ਾ ਲੈਣ ਦੇ ਲਈ ਵੱਡੇ ਪੁਲਿਸ ਬਲ ਦੇ ਨਾਲ ਧਾਵਾ ਬੋਲਿਆ ਗਿਆ। ਤੇ ਦੱਸ ਦਈਏ, ਜਦੋਂ ਕਿਸਾਨਾਂ ਨੂੰ ਪਤਾ ਲੱਗਾ ਕਿ ਉਹਨਾਂ ਦੀਆਂ ਜ਼ਮੀਨਾਂ ਉੱਪਰ ਮਸ਼ੀਨਾਂ ਚਲਾਈਆਂ ਜਾ ਰਹੀਆਂ ਨੇ ਤਾਂ ਤੁਰੰਤ ਕਿਸਾਨ ਇਕੱਠੇ ਹੋ ਕੇ ਇਸ ਦਾ ਵਿਰੋਧ ਕਰਨ ਪਹੁੰਚੇ। ਤੇ ਦੱਸ ਦਈਏ, ਪੁਲਿਸ ਵੱਲੋਂ ਬਿਨਾਂ ਕਿਸੇ ਗੱਲਬਾਤ ਦੇ ਤੁਰੰਤ ਕਿਸਾਨਾਂ ਤੇ ਲਾਠੀਚਾਰਜ ਕਰਨਾ ਜਿਹੜਾ ਹੈ ਸ਼ੁਰੂ ਕਰ ਦਿੱਤਾ ਗਿਆ ਤੇ ਬਹੁਤ ਸਾਰੇ ਕਿਸਾਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਬੀਬੀਆਂ ਨੂੰ ਵੀ ਗ੍ਰਿਫਤਾਰ ਕਰਕੇ ਅਲੱਗ-ਅਲੱਗ ਥਾਣਿਆਂ ਵਿੱਚ ਲਿਜਾਂਦਾ ਗਿਆ ਹੈ। ਤੇ ਉੱਥੇ ਹੀ ਕਿਸਾਨ ਆਗੂਆਂ ਨੇ ਦੱਸਿਆ ਕਿ ਸਰਕਾਰ ਜ਼ਬਰ ਜ਼ੁਲਮ ਜਿਹੜਾ ਹੈ ਉਹ ਕਰ ਰਹੀ ਹੈ ਤੇ ਕਿਸਾਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਦਾ ਬਹੁਤ ਹੀ ਘੱਟ ਰੇਟ ਮਿਲ ਰਿਹਾ, ਜਿਸ ਦਾ ਕਿਸਾਨ ਵਿਰੋਧ ਕਰ ਰਹੇ ਨੇ ਤੇ ਪਰ ਸਰਕਾਰ ਰੇਟ ਦੇਣ ਦੀ ਬਜਾਏ ਉਹਨਾਂ ਉੱਪਰ ਰੋਜ਼ਾਨਾ ਲਾਠੀਚਾਰਜ ਕਰ ਰਹੀ ਹੈ। ਤੇ ਉੱਥੇ ਹੀ ਭਗਵੰਤ ਮਾਨ ਦਾ ਇਹ ਅਸਲ ਚਿਹਰਾ ਸਾਰੇ ਲੋਕਾਂ ਸਾਹਮਣੇ ਆ ਗਿਆ ਹੈ। ਤੇ ਇੱਕ ਪਾਸੇ ਕਿਸਾਨ ਹਤਾਸ਼ੀ ਹੋਣ ਦੇ ਕਾਰਨ ਜਿਹੜੀ ਹੈ ਉਹ ਗੱਲਾਂ ਕਰ ਰਹੇ ਨੇ ਤੇ ਦੂਜੇ ਪਾਸੇ ਬਜ਼ੁਰਗ ਬੀਬੀਆਂ ਉੱਤੇ ਅਤੇ ਬਜ਼ੁਰਗਾਂ ਕਿਸਾਨਾਂ ਉੱਤੇ ਰੋਜ਼ਾਨਾ ਲਾਠੀਚਾਰਜ ਜਿਹੜਾ ਹੈ ਉਹ ਕਰਨਾ ਕਿੱਥੋਂ ਦਾ ਇਨਸਾਫ ਹੈ, ਲੋਕਾਂ ਵੱਲੋਂ ਸਵਾਲ ਖੜੇ ਕੀਤੇ ਜਾ ਰਹੇ ਨੇ। ਤੇ ਉੱਥੇ ਹੀ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਵੱਡਾ ਜ਼ਬਰ ਕਰਦੇ ਹੋਏ ਅੱਸੀ ਸਾਲ ਤੋਂ ਉੱਪਰ ਦੇ ਜਿਹੜੀਆਂ ਬੀਬੀਆਂ ਨੇ ਉਹਨਾਂ ਨੂੰ ਉਹਨਾਂ ਦੀ ਖਿੱਚਧੂਹ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਉਹਨਾਂ ਤੇ ਇਸ ਦੌਰਾਨ ਬੀਬੀਆਂ ਦੇ ਕੱਪੜੇ ਵੀ ਜਿਹੜੇ ਨੇ ਉਹ ਪਾੜੇ ਗਏ ਨੇ। ਤੇ ਪੁਲਿਸ ਵੱਲੋਂ ਇਹ ਹਰਕਤ ਜਿਹੜੀ ਹੈ ਉਹ ਕੀਤੀ ਗਈ ਹੈ, ਜਿੱਥੇ ਬੀਬੀਆਂ ਦੇ ਕੱਪੜੇ ਪਾੜੇ ਗਏ ਨੇ ਤੇ ਪੁਲਿਸ ਵੱਲੋਂ ਗ੍ਰਿਫਤਾਰ ਕਰਕੇ ਕਿਸਾਨਾਂ ਨੂੰ ਜਲਦ ਹੀ ਉੱਥੋਂ ਦੂਰ ਲੈ ਕੇ ਜਾਣ ਦਾ ਚੱਕਰ ਵਿੱਚ ਇੱਕ ਕਿਸਾਨ ਨੂੰ ਪੁਲਿਸ ਦੀ ਬੱਸ ਨੇ ਦਰੜ ਕੇ ਰੱਖਤਾ ਹੈ। ਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਅ, ਕਾਫੀ ਜ਼ਿਆਦਾ ਕਿਸਾਨ ਜਿਹੜੇ ਨੇ ਉਹ ਜ਼ਖਮੀ ਹੋਏ ਨੇ ਤੇ ਬੀਬੀਆਂ ਨੇ ਦੋਸ਼ ਲਗਾਏ ਨੇ ਕਿ ਪੁਲਿਸ ਵੱਲੋਂ ਉਹਨਾਂ ਨੂੰ ਗੰਦੀਆਂ ਗਾਲਾਂ ਕੱਢੀਆਂ ਜਾ ਰਹੀਆਂ ਨੇ ਤੇ ਮਹਿਲਾ ਪੁਲਿਸ ਵੱਲੋਂ ਵੀ ਉਹਨਾਂ ਨੂੰ ਧੱਕੇ ਮਾਰੇ ਗਏ ਨੇ। ਜਿਲ੍ਹਾ ਗੁਰਦਾਸਪੁਰ ਵਿੱਚ ਪਿਛਲੇ ਚਾਰ ਰੋਜ਼ ਤੋਂ ਰੋਜ਼ਾਨਾ ਹੀ ਪੁਲਿਸ ਬਲ ਦਾ ਅ, ਪ੍ਰਯੋਗ ਕਰ ਕਿਸਾਨਾਂ ਉੱਪਰ ਜਿਹੜਾ ਹੈ ਉਹ ਲਾਠੀਚਾਰਜ ਕੀਤਾ ਜਾ ਰਿਹਾ, ਪਰ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਇਸ ਤੇ ਬੋਲਣ ਨੂੰ ਰਾਜ਼ੀ ਨਹੀਂ।
ਤੁਸੀਂ ਮੇਰੀ ਬਾਂਹ ਮਰੋੜ ਕੇ ਕਬਜ਼ਾ ਲਾ ਲੋਗੇ? ਨਹੀਂ ਦਿੰਦੇ। ਕਿਸਾਨ ਮਜ਼ਦੂਰ ਏਕਤਾ।
ਕੋਈ ਪਤਾ ਹੈ ਪੱਤਰਕਾਰ, ਚਲੋ ਜੀ।
ਭੱਜਣ ਦੇ ਵਿੱਚੋਂ ਵਿੱਚੋਂ ਭੱਜਣ ਦੇ ਵਿੱਚੋਂ ਭੱਜਣ ਨਹੀਂ।
ਆ ਜਾਓ, ਭੱਜਣ।
ਇਹਨਾਂ ਚਪੇੜ ਮਾਰੀ।